ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੁੜ ਤੋਂ ਸਵਾਗਤ ਹੈ ਜੀ ਤੁਹਾਡਾ Facebook page Punjabi Bank Buddy, YouTube channel Punjabi Bank Buddy ਤੇ। ਅੱਜ ਆਪਾਂ ਇੱਕ ਬਿਲਕੁਲ ਬੇਸਿਕ ਟੌਪਿਕ ਲੈ ਕੇ ਆਏ ਹਾਂ ਦੁਬਾਰਾ। ਲਾਭਦਾਇਕ ਹੋਵੇਗਾ ਜ਼ਿਆਦਾ ਉਹਨਾਂ ਨੂੰ ਜਿਹੜੇ ਬੱਚੇ ਇੰਟਰਵਿਊ ਵਗੈਰਾ ਦੇ ਲਈ ਜਾਂਦੇ ਨੇ, ਬੈਂਕ ਦੀ ਇੰਟਰਵਿਊ ਲਈ ਜਾਂਦੇ ਨੇ। ਬੜਾ ਬੇਸਿਕ ਟੌਪਿਕ ਹੈ ਜੀ। ਬੈਂਕ ਦੇ ਵਿੱਚ ਕਿੰਨੇ ਕਿਸਮ ਦੇ ਖਾਤੇ ਹੁੰਦੇ ਨੇ, ਟਾਈਪਸ ਆਫ ਬੈਂਕ ਅਕਾਊਂਟ। ਤਾਂ ਮੁੱਢਲੇ ਤੌਰ ਤੇ ਪੰਜ ਕਿਸਮ ਦੇ ਬੈਂਕ ਦੇ ਵਿੱਚ ਅਕਾਊਂਟ ਹੁੰਦੇ ਨੇ ਜੀ। ਸਾਰਿਆਂ ਨਾਲੋਂ ਪਹਿਲਾਂ ਹੁੰਦਾ ਜੀ ਸੇਵਿੰਗਸ ਅਕਾਊਂਟ, ਬਚਤ ਖਾਤਾ। ਦੂਸਰਾ ਹੁੰਦਾ ਜੀ ਕਰੰਟ ਅਕਾਊਂਟ, ਚਾਲੂ ਖਾਤਾ। ਤੀਸਰਾ ਹੁੰਦਾ ਜੀ ਫਿਕਸਡ ਡਿਪੋਜ਼ਿਟ ਅਕਾਊਂਟ, ਮਿਆਦੀ ਖਾਤਾ। ਚੌਥਾ ਹੁੰਦਾ ਜੀ recurring deposit account, RD account ਵੀ ਕਹਿ ਦਿੰਦੇ ਇਹਨੂੰ। ਪੰਜਵੇਂ ਕਿਸਮ ਦਾ ਖਾਤਾ ਹੁੰਦਾ ਜੀ non resident Indian account, NRI account। ਤੇ ਆਪਾਂ ਇਹਨਾਂ ਪੰਜੇ ਪ੍ਰਕਾਰ ਦੇ ਖਾਤਿਆਂ ਦੀ ਆਪਾਂ ਵੱਖਰੋ ਵੱਖਰੀ ਕੀ ਕੀ ਇਹਦੇ ਫੀਚਰ ਹੁੰਦੇ ਨੇ ਤੇ ਕੀ ਕੀ ਇਹਨਾਂ ਦੇ ਲਾਭ ਨੇ, ਇਹ ਆਪਾਂ ਸਮਝਦੇ ਹਾਂ ਜੀ। ਸਾਰਿਆਂ ਨਾਲੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸੇਵਿੰਗਸ ਬੈਂਕ ਅਕਾਊਂਟ ਦੀ, ਬਚਤ ਖਾਤੇ ਦੀ। ਬਚਤ ਖਾਤਾ ਬੇਸਿਕਲੀ ਖੋਲ੍ਹਿਆ ਜਾਂਦਾ ਹੈ ਜੀ ਤੁਹਾਡੀ ਰੂਟੀਨ ਦੀ ਬਚਤ ਨੂੰ ਜਮ੍ਹਾਂ ਕਰਨ ਲਈ। ਜੋ ਆਪਾਂ ਰੂਟੀਨ ਦੇ ਵਿੱਚ ਪੈਸਾ ਆਪਣੇ ਖਰਚਿਆਂ ਤੋਂ ਬਿਨਾਂ ਤੁਹਾਡਾ ਜਿਹੜਾ ਪੈਸਾ ਹੈ, ਉਹ ਤੁਸੀਂ ਬਚਤ ਖਾਤੇ ਦੇ ਵਿੱਚ ਜਮ੍ਹਾਂ ਕਰਾਉਂਦੇ ਹੋ, ਉਹਦੇ ਲਈ ਬਚਤ ਅਕਾਊਂਟ ਖੋਲ੍ਹਿਆ ਜਾਂਦਾ ਹੈ, saving bank account. Saving bank account ਦੇ ਵਿੱਚ ਵਿਆਜ ਮਿਲਦਾ ਹੈ ਜੀ। ਅਲੱਗ-ਅਲੱਗ ਬੈਂਕ ਦੀਆਂ ਅਲੱਗ-ਅਲੱਗ ਵਿਆਜ ਦਰਾਂ ਨੇ। ਤੀਸਰਾ ਜਿਹੜਾ ਸੇਵਿੰਗ ਬੈਂਕ ਅਕਾਊਂਟ ਹੁੰਦਾ ਹੈ, ਇਹ ਤੁਸੀਂ ਜੁਆਇੰਟ ਵੀ ਖੁਲ੍ਹਾ ਸਕਦੇ ਹੋ ਆਪਣੇ ਰਿਲੇਟਿਵ ਦੇ ਨਾਲ, ਰਿਸ਼ਤੇਦਾਰਾਂ ਨਾਲ, ਦੋਸਤ ਮਿੱਤਰ ਦੇ ਨਾਲ। ਚੌਥਾ, ਇਸ ਸੇਵਿੰਗ ਬੈਂਕ ਅਕਾਊਂਟ ਦੇ ਵਿੱਚ ਤੁਹਾਨੂੰ internet banking, mobile banking, ATM card, debit card, ਇਹਨਾਂ ਦੀ ਸਾਰੀ ਸਹੂਲਤ ਤੁਹਾਨੂੰ ਹੁੰਦੀ ਹੈ। ਪੰਜਵਾਂ ਇਹਦਾ ਫੀਚਰ ਹੈ ਜੀ ਇਹਦੇ ਵਿੱਚ ਤੁਹਾਨੂੰ ਕੁਛ ਨਾ ਕੁਛ ਮਿਨੀਮਮ ਬੈਲੈਂਸ ਰੱਖਣਾ ਪੈਂਦਾ ਹੈ। ਕੁਛ ਅਕਾਊਂਟ ਹੁੰਦੇ ਨੇ, ਜਿੱਦਾਂ ਬੇਸਿਕਸ ਅਕਾਊਂਟ ਨੇ, ਉਹ ਜ਼ੀਰੋ ਬੈਲੈਂਸ ਵੀ ਹੁੰਦੇ ਨੇ ਤੇ ਅਦਰਵਾਈਜ਼ ਕੁਛ ਨਾ ਕੁਛ ਇਹਦੇ ਵਿੱਚ ਤੁਹਾਨੂੰ ਮਿਨੀਮਮ ਬੈਲੈਂਸ ਮੇਨਟੇਨ ਕਰਨਾ ਹੁੰਦਾ, ਜੋ ਵੱਖਰੋ ਵੱਖਰੇ ਬੈਂਕਾਂ ਨੇ ਨਿਰਧਾਰਿਤ ਕੀਤਾ ਹੁੰਦਾ ਜੀ। ਫਿਰ ਆਪਾਂ ਗੱਲ ਕਰਦੇ ਹਾਂ ਜੀ ਅਗਲੇ ਕਿਸਮ ਦੇ ਬੈਂਕ ਅਕਾਊਂਟ ਦੀ, ਜਿਹਨੂੰ ਆਪਾਂ ਕਰੰਟ ਅਕਾਊਂਟ ਕਹਿੰਦੇ ਹਾਂ। ਇਹਨੂੰ ਪੰਜਾਬੀ ਦੇ ਵਿੱਚ ਆਪਾਂ ਚਾਲੂ ਖਾਤਾ ਵੀ ਕਹਿੰਦੇ ਹਾਂ। ਕਰੰਟ ਅਕਾਊਂਟ ਬੇਸਿਕਲੀ ਖੁਲਵਾਇਆ ਜਾਂਦਾ ਹੈ ਜੀ ਬਿਜ਼ਨਸ ਦੇ ਨਾਮ ਤੇ। ਜਿਹੜੇ ਬਿਜ਼ਨਸ ਓਨਰ ਨੇ, ਉਹ ਆਪਣੇ ਬਿਜ਼ਨਸ ਲਈ ਕਰੰਟ ਅਕਾਊਂਟ ਓਪਨ ਕਰਦੇ ਨੇ। ਇਸ ਕਰੰਟ ਅਕਾਊਂਟ ਦੇ ਵਿੱਚ ਜਨਰਲੀ ਸੇਵਿੰਗ ਬੈਂਕ ਦੇ ਨਾਲੋਂ ਵੱਡੀਆਂ ਟ੍ਰਾਂਜੈਕਸ਼ਨਸ ਹੁੰਦੀਆਂ ਨੇ, ਕਿਉਂਕਿ ਬਿਜ਼ਨਸ ਦੀ ਟ੍ਰਾਂਜੈਕਸ਼ਨਸ ਹੁੰਦੀਆਂ ਨੇ ਤੇ ਵੱਡੀਆਂ ਟ੍ਰਾਂਜੈਕਸ਼ਨ ਅਲਾਊਡ ਵੀ ਹੁੰਦੀਆਂ ਨੇ। ਤੀਸਰਾ ਇਹਦਾ ਜਿਹੜਾ ਫੀਚਰ ਹੈ ਜੀ, ਇਸ ਖਾਤੇ ਦੇ ਵਿੱਚ ਅਮੂਮਨ ਤੌਰ ਤੇ ਵਿਆਜ ਨਹੀਂ ਦਿੱਤਾ ਜਾਂਦਾ। ਕੁਝ ਬੈਂਕ ਹੈਗੇ ਆ ਜੋ ਥੋੜਾ ਬਹੁਤ ਵਿਆਜ ਦਿੰਦੇ ਨੇ। ਮੋਟੇ ਤੌਰ ਤੇ ਇਹਦੇ ਵਿੱਚ ਕੋਈ ਇੰਟਰਸਟ ਪਈ ਹੋਈ ਰਕਮ ਤੇ ਬੈਂਕ ਨਹੀਂ ਦਿੰਦਾ। ਚੌਥਾ ਹੈਗਾ ਜੀ ਇਹਦਾ, ਇਹਦੇ ਵਿੱਚ ਤੁਸੀਂ ਮਲਟੀ ਲੋਕੇਸ਼ਨ ਤੋਂ ਟ੍ਰਾਂਜੈਕਸ਼ਨ ਕਰ ਸਕਦੇ ਹੋ। ਮੰਨ ਲਓ ਤੁਹਾਡਾ ਬਿਜ਼ਨਸ ਹੈਗਾ ਦਿੱਲੀ, ਤੁਹਾਡਾ ਖਾਤਾ ਵੀ ਦਿੱਲੀ ਹੈ, ਤੁਸੀਂ ਕਿਸੇ ਨੇ ਅੰਮ੍ਰਿਤਸਰ ਤੋਂ ਪੇਮੈਂਟ ਲੈਣੀ ਹੈ, ਟ੍ਰਾਂਜੈਕਸ਼ਨ ਲੈਣੀ ਹੈ, ਤੇ ਉਹ ਉੱਥੇ ਅੰਮ੍ਰਿਤਸਰ ਤੋਂ ਹੀ ਤੁਹਾਡੇ ਖਾਤੇ ਦੇ ਵਿੱਚ ਟ੍ਰਾਂਜੈਕਸ਼ਨ ਜਮ੍ਹਾਂ ਦੀ ਕਰ ਸਕਦਾ, ਜਾਂ ਤੁਸੀਂ ਕਿਸੇ ਨੂੰ ਚੈੱਕ ਦਿੱਤਾ ਹੈ, ਉਸੇ ਲੋਕੇਸ਼ਨ ਤੋਂ ਲਗਾ ਸਕਦਾ ਹੈ ਤੇ ਨਾਰਮਲ ਕਲੀਅਰਿੰਗ ਦੇ ਵਿੱਚੋਂ ਪਾਸ ਹੋ ਜਾਏਗਾ। ਪੰਜਵਾਂ ਇਹਦਾ ਫੀਚਰ ਹੈ ਜੀ, ਇਹਦੇ ਵਿੱਚ ਵੀ ਤੁਹਾਨੂੰ ATM card, debit card, net banking, mobile banking, ਇਹਦੀ ਤੁਹਾਨੂੰ ਸਹੂਲਤ ਮਿਲਦੀ ਹੈ ਜੀ। ਤੀਸਰੀ ਕਿਸਮ ਦਾ ਜਿਹੜਾ ਬੈਂਕ ਅਕਾਊਂਟ ਹੁੰਦਾ ਹੈ ਜੀ, ਉਸ ਨੂੰ ਆਪਾਂ ਕਹਿੰਦੇ ਆ ਜੀ ਫਿਕਸਡ ਡਿਪੋਜ਼ਿਟ ਅਕਾਊਂਟ, ਮਿਆਦੀ ਜਮ੍ਹਾਂ ਖਾਤਾ। ਮਿਆਦੀ ਜਮ੍ਹਾਂ ਖਾਤਾ ਜਿਹੜਾ ਹੁੰਦਾ ਹੈ ਜੀ, ਉਹ ਇੱਕ ਪਾਰਟਿਕੂਲਰ ਟਾਈਮ ਪੀਰੀਅਡ ਲਈ ਆਪਾਂ ਪੈਸੇ ਜਮ੍ਹਾਂ ਕਰਾ ਸਕਦੇ ਹਾਂ, 7 ਦਿਨ ਤੋਂ ਲੈ ਕੇ 10 ਸਾਲਾਂ ਲਈ। ਇਸ ਖਾਤੇ ਦੇ ਵਿੱਚ ਦੂਸਰਾ ਇਹਦਾ ਫੀਚਰ ਹੈ ਜੀ, ਇਸ ਖਾਤੇ ਦੇ ਵਿੱਚ ਤੁਹਾਨੂੰ ਜਿੰਨੀ ਦੇਰ ਲਈ ਤੁਸੀਂ ਪੈਸਾ ਜਮ੍ਹਾਂ ਕਰਾਓਗੇ, ਉਹਦੇ ਅਕੋਰਡਿੰਗ ਤੁਹਾਨੂੰ ਇਹ 'ਤੇ ਵਿਆਜ ਮਿਲੂਗਾ। ਅਲੱਗ-ਅਲੱਗ ਬੈਂਕਾਂ ਦੀਆਂ ਅਲੱਗ-ਅਲੱਗ ਟਾਈਮ ਪੀਰੀਅਡ ਦੇ ਅਕੋਰਡਿੰਗ ਜਿੰਨੀ ਦੇਰ ਲਈ ਤੁਸੀਂ ਜਮ੍ਹਾਂ ਕਰਾਉਣੇ ਆ ਪੈਸੇ, ਉਹਦੀਆਂ ਵਿਆਜ ਦਰਾਂ ਨੇ ਜੀ। ਤੀਸਰਾ, ਇਹਦੇ ਵਿੱਚ ਤੁਸੀਂ ਸੇਵਿੰਗ ਖਾਤੇ ਦੇ ਨਾਲੋਂ ਵੱਧ ਵਿਆਜ ਹੁੰਦਾ, ਲੇਕਿਨ ਇਹਦੇ ਵਿੱਚ ਤੁਸੀਂ ਸੇਵਿੰਗ ਖਾਤੇ ਵਾਂਗੂ ਬਾਰ-ਬਾਰ ਪੈਸਾ ਇੱਕ FD ਦੇ ਵਿੱਚ ਬਾਰ-ਬਾਰ ਪੈਸਾ ਜਮ੍ਹਾਂ ਜਾਂ ਕਢਾ ਨਹੀਂ ਸਕਦੇ। ਤੁਸੀਂ ਇੱਕ ਵਾਰੀ ਪੈਸਾ ਜਮ੍ਹਾਂ ਕਰਾਉਣਾ ਹੈ ਇੱਕ ਪਾਰਟਿਕੂਲਰ ਟਾਈਮ ਪੀਰੀਅਡ ਲਈ। ਚੌਥਾ ਇਹਦੇ ਵਿੱਚ ਫੀਚਰ ਹੈਗਾ ਜੀ, ਤੁਸੀਂ ਇਹਦੇ ਅਗੇਂਸਟ ਜੇ ਤੁਹਾਨੂੰ ਮੰਨ ਲਓ ਤੁਸੀਂ 1 ਸਾਲ ਦੀ FD ਕਰਾਈ ਹੈ, ਤੁਹਾਨੂੰ ਵਿੱਚ ਦੀ 10-15 ਦਿਨਾਂ ਲਈ 2-3 ਮਹੀਨੇ ਬਾਅਦ ਜ਼ਰੂਰਤ ਪੈ ਗਈ ਪੈਸੇ ਦੀ, ਤਾਂ ਤੁਸੀਂ ਇਸ 'ਤੇ ਕਰਜ਼ਾ ਓਵਰਡਰਾਫਟ ਦੇ ਰੂਪ ਦੇ ਵਿੱਚ ਲੈ ਸਕਦੇ ਹੋ।
ਬੈਂਕ ਥੋੜ੍ਹਾ ਜਿਹਾ ਨੋਮੀਨਲ ਇੰਟਰਸਟ ਚਾਰਜ ਕਰਦਾ। ਤੁਹਾਨੂੰ ਪੂਰੀ FD ਤੁੜਵਾਉਣ ਦੀ ਜ਼ਰੂਰਤ ਨਹੀਂ, ਤੁਸੀਂ ਕੁਝ ਟਾਈਮ ਲਈ OD ਲੈ ਸਕਦੇ ਹੋ। ਪੰਜਵਾਂ ਇਹਦੇ ਵਿੱਚ ਫੀਚਰ ਹੈ ਜੀ, ਜੇ ਤੁਹਾਨੂੰ ਜ਼ਰੂਰਤ ਹੈ, ਤੁਸੀਂ ਟਾਈਮ ਪੀਰੀਅਡ ਤੋਂ ਪਹਿਲਾਂ ਪੂਰੀ FD ਲੈਣਾ ਚਾਹੁੰਦੇ ਹੋ, ਤੁਸੀਂ ਪੂਰੀ FD ਵੀ ਪ੍ਰੀ ਮੈਚੁਰ ਵਿਡਰਾਅ ਕਰਾ ਸਕਦੇ ਹੋ। ਬੈਂਕ ਇੰਟਰਸਟ ਤੇ ਥੋੜ੍ਹੀ ਜਿਹੀ ਪੈਨਲਟੀ ਚਾਰਜ ਕਰਦਾ ਤੁਹਾਨੂੰ 1%, ਅਮੂਮਨ ਤੌਰ ਤੇ, ਮੋਟੇ ਤੌਰ ਤੇ 1% ਤੁਹਾਨੂੰ ਵਿਆਜ ਘੱਟ ਮਿਲੇਗਾ। ਅਦਰਵਾਈਜ਼ ਬੈਂਕਾਂ ਦੇ ਆਪਣੇ ਆਪਣੇ ਵਿਆਜ ਦਰਾਂ ਸੈੱਟ ਵੀ ਕੀਤੀਆਂ ਹੋਈਆਂ ਜੀ। ਚੌਥੀ ਕਿਸਮ ਦਾ ਬੈਂਕ ਅਕਾਊਂਟ ਹੈ ਜੀ recurring bank deposit, RD account ਵੀ ਕਹਿੰਦੇ ਇਹਨੂੰ। ਇਹਦੇ ਵਿੱਚ RD account ਦੇ ਵਿੱਚ ਸਹੂਲਤ ਹੁੰਦੀ ਹੈ, ਤੁਸੀਂ ਹਰ ਮਹੀਨੇ ਆਪਣਾ ਕੁਝ ਪੈਸਾ, ਜਿਵੇਂ 500 ਹੋ ਗਿਆ, 1000 ਰੁਪਇਆ ਹੋ ਗਿਆ, ਉਹ ਤੁਸੀਂ ਹਰ ਮਹੀਨੇ ਪੈਸਾ ਇਹਦੇ ਵਿੱਚ ਜਮ੍ਹਾਂ ਕਰਾ ਸਕਦੇ ਹੋ। ਇਹ ਵੀ ਪਾਰਟਿਕੂਲਰ ਟਾਈਮ ਪੀਰੀਅਡ ਲਈ ਖੁੱਲ੍ਹਦੀ ਹੈ, ਸਾਲ ਲਈ, 2 ਸਾਲ ਲਈ, 6 ਮਹੀਨੇ ਲਈ। ਜਿੰਨਾ ਪੈਸਾ ਤੁਸੀਂ ਸ਼ੁਰੂ ਤੋਂ ਡਿਸਾਈਡ ਕਰ ਲਿਆ, 1000 ਰੁਪਈਆ ਮੈਂ ਹਰ ਮਹੀਨੇ ਜਮ੍ਹਾਂ ਕਰਾਉਣਾ, ਤੁਸੀਂ 1000 ਰੁਪਈਆ ਹਰ ਮਹੀਨੇ ਉਸ ਪਾਰਟਿਕੂਲਰ ਟਾਈਮ ਪੀਰੀਅਡ ਲਈ ਜਮ੍ਹਾਂ ਕਰਾਉਣਾ ਜੀ। ਇਹਦੇ ਵਿੱਚ ਜਿਹੜਾ ਵਿਆਜ ਹੁੰਦਾ, ਇਹ ਸੇਵਿੰਗ ਖਾਤੇ ਦੇ ਨਾਲੋਂ ਜ਼ਿਆਦਾ ਹੁੰਦਾ। ਅਮੂਮਨ ਤੌਰ ਤੇ ਜਿੰਨਾ FD ਤੇ ਵਿਆਜ ਹੁੰਦਾ, ਓਨਾ ਵਿਆਜ ਹੀ ਇਸ ਖਾਤੇ ਤੇ ਮਿਲਦਾ। RD account ਦੇ ਵਿੱਚ ਤੁਹਾਨੂੰ ਪ੍ਰੀ ਮੈਚੁਰ ਡਿਪੋਜ਼ਿਟ ਲੈਣ ਦੀ ਸਹੂਲਤ ਹੁੰਦੀ ਹੈ, ਤੁਸੀਂ ਟਾਈਮ ਪੀਰੀਅਡ ਤੋਂ ਪਹਿਲਾਂ ਆਪਣਾ ਪੈਸਾ ਕਢਾ ਸਕਦੇ ਹੋ। ਫਿਰ ਇਹਦੇ ਵਿੱਚ ਫੀਚਰ ਹੈ ਜੀ, ਤੁਸੀਂ ਕੁਝ ਬੈਂਕ ਹੈ ਜੋ RD ਦੇ ਅਗੇਂਸਟ ਤੁਹਾਨੂੰ ਲੋਨ ਦੀ ਸਹੂਲਤ, ਜਿਹਨੇ ਓਵਰਡਰਾਫਟ ਦੀ ਸਹੂਲਤ ਦਿੰਦੇ ਨੇ, ਇਹ ਵੀ ਤੁਸੀਂ ਇਹਦੇ ਵਿੱਚ ਅਵੇਲ ਕਰ ਸਕਦੇ ਹੋ ਜੀ। ਪ੍ਰਕਾਰ ਦਾ ਆਪਣੇ ਕੋਲੇ ਖਾਤਾ ਹੈਗਾ ਜੀ NRI account, non resident Indian account. ਇਹਦਾ ਪਹਿਲਾ ਫੀਚਰ ਹੈ ਜੀ, ਇਹ ਸੈੱਟ ਦੇ ਵਿੱਚ ਅਮੂਮਨ ਤੌਰ ਤੇ ਖਾਤਾ ਖੁੱਲ੍ਹਦਾ। ਇਹਦੇ ਵਿੱਚ ਦੋ ਕਿਸਮ ਦੇ ਖਾਤੇ ਖੁੱਲ੍ਹਦੇ ਨੇ ਜੀ, NRE ਤੇ NRO। NRE ਹੈ ਨਾਨ ਰੈਜ਼ੀਡੈਂਟ ਐਕਸਟਰਨਲ, NRO ਹੈ ਜੀ ਨਾਨ ਰੈਜ਼ੀਡੈਂਟ ਆਰਡੀਨਰੀ ਅਕਾਊਂਟ। ਇਹਦੇ ਸਾਰੇ ਫੀਚਰ ਦੀ ਮੈਂ ਇੱਕ ਵੀਡੀਓ ਪਾਈ ਹੋਈ ਹੈ, ਤੁਸੀਂ ਮੇਰੇ ਫੇਸਬੁੱਕ ਪੇਜ ਤੇ YouTube channel ਤੇ ਜਾ ਕੇ ਦੇਖ ਸਕਦੇ ਹੋ ਇਹਨਾਂ ਦੇ ਅਲੱਗ-ਅਲੱਗ ਫੀਚਰ ਤੇ ਇਹਨਾਂ 'ਚ ਫਰਕ ਕੀ ਹੈ NRO ਤੇ NRE ਖਾਤੇ ਦੇ ਵਿੱਚ, ਉਹ ਅਲੱਗ ਤੋਂ ਵੀਡੀਓ ਪਾਈ ਹੋਈ ਹੈ। ਦੂਸਰਾ ਇਹਦੇ ਵਿੱਚ ਬੇਸਿਕਲੀ ਇਹ ਖਾਤਾ ਜਿਹੜੇ ਆਪਣੇ ਪ੍ਰਵਾਸੀ ਭਰਾ ਨੇ, ਭੈਣਾਂ ਨੇ, NRI ਭਰਾ ਭੈਣ ਨੇ, ਉਹਨਾਂ ਦੇ ਦੁਆਰਾ ਖੁਲਵਾਇਆ ਜਾਂਦਾ ਹੈ। ਕੁਛ NRO ਦੇ ਵਿੱਚ ਹੁੰਦਾ ਕਿ ਜਿਹੜੀ ਤੁਹਾਡੀ ਇੱਥੋਂ ਦੀ ਇਨਕਮ ਹੈ ਉਹ ਜਮ੍ਹਾਂ ਹੁੰਦੀ ਹੈ, ਅਤੇ ਕੁਛ ਬੰਦਿਆਂ ਨੇ ਵਿਦੇਸ਼ੀ ਇਨਕਮ ਇੰਡੀਆ ਦੇ ਵਿੱਚ ਸੇਵ ਕਰਨੀ ਹੁੰਦੀ ਹੈ, ਉਹ NRE ਦੇ ਵਿੱਚ ਜਮ੍ਹਾਂ ਹੁੰਦੀ ਹੈ। NRI ਖਾਤਿਆਂ ਦੇ ਵਿੱਚ ਵਿਆਜ ਦਿੱਤਾ ਜਾਂਦਾ ਹੈ ਜੀ।
ਇਹਦਾ ਜੋ ਸੇਵਿੰਗ ਦੇ ਵਿੱਚ ਵਿਆਜ ਹੁੰਦਾ ਹੈ, ਜੋ ਸੇਵਿੰਗ ਖਾਤੇ ਦੀ ਵਿਆਜ ਦਰ ਹੁੰਦੀ ਹੈ, ਉਹੀ ਵਿਆਜ ਦਰ ਇਹ 'ਤੇ ਦਿੱਤੀ ਜਾਂਦੀ ਹੈ। NRE ਦੇ ਵਿੱਚ ਕੋਈ ਟੈਕਸ ਨਹੀਂ ਹੁੰਦਾ ਵਿਆਜ ਤੇ। NRO ਦੇ ਵਿੱਚ ਆਪਾਂ ਨੂੰ TDS ਯਾਨੀ ਟੈਕਸ ਆਪਾਂ ਨੂੰ ਦੇਣਾ ਪੈਂਦਾ ਹੈ ਸਿਰਫ ਵਿਆਜ ਤੇ। ਫਿਰ ਜੀ ਇਹਦਾ ਫੀਚਰ ਹੈ ਇੱਕ ਰੀਪੈਟਰੀਏਸ਼ਨ ਦਾ। NRE ਬਿਲਕੁਲ ਰੀਪੈਟਰੀਏਬਲ ਅਕਾਊਂਟ ਹੈ, NRO ਦੇ ਵਿੱਚ ਥੋੜ੍ਹੀ ਰਿਸਟ੍ਰਿਕਸ਼ਨ ਹੈ। ਇਹਦੇ ਵਿੱਚ ਤੁਹਾਨੂੰ ਦੋਨਾਂ ਦੇ ਵਿੱਚ ATM ਦੀ, ਨੈਟ banking ਦੀ, ਮੋਬਾਈਲ banking ਦੀ ਸਹੂਲਤ ਤੁਹਾਨੂੰ ਮਿਲਦੀ ਹੈ ਜੀ। ਤਾਂ ਇਹ ਸੀ ਆਪਣੇ ਪੰਜ ਕਿਸਮ ਦੇ ਖਾਤੇ ਤੇ ਉਹਨਾਂ ਦੇ ਫੀਚਰ ਤੇ ਕੌਣ-ਕੌਣ ਖੁਲਵਾ ਸਕਦਾ ਹੈ, ਕਿੱਦਾਂ ਉਹ ਕੰਮ ਕਰਦੇ ਨੇ। ਇਹ ਉਮੀਦ ਹੈ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇ ਇਨਫੋਰਮੇਟਿਵ ਲੱਗੀ, ਵਧੀਆ ਲੱਗੀ, ਤਾਂ ਮੇਰੇ ਫੇਸਬੁੱਕ ਪੇਜ ਤੇ YouTube channel Punjabi bank buddy ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਧੰਨਵਾਦ ਜੀ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ ਬਹੁਤ ਜਲਦੀ। ਉਦੋਂ ਤੱਕ ਲਈ ਸ਼ੁਕਰੀਆ, ਸਤਿ ਸ਼੍ਰੀ ਅਕਾਲ।